ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm Bhagta ਤੇ। ਲਓ ਵੀ ਸੱਜਣੋ, ਅੱਜ ਦੀ ਜਿਹੜੀ ਵੀਡੀਓ ਆਪਣੀ ਵੀਡੀਓ ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਰਾਮਪੁਰਾ ਫੂਲ। ਬਾਈ ਕੋਲੇ ਆਪਾਂ ਦੂਜੀ ਵੀਡੀਓ ਬਣਾਉਣ ਪਹੁੰਚੇ ਆ ਤੇ ਬਾਈ ਕੋਲੇ ਅੱਜ ਬਹੁਤ ਸੋਹਣੀਆਂ ਕੱਟਣ ਹੈਗੀਆਂ ਕੱਟੀਆਂ ਖੀਰੀਆਂ ਤੇ ਇੱਕ ਹੈਗਾ ਕੱਟਾ ਬਹੁਤ ਸੋਹਣਾ, ਚੰਗੀ ਮੈਂਹ ਦਾ ਦੱਸਦਾ ਬਾਈ। ਤੇ ਬਾਕੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ। ਬੇਲ ਬੂਲ ਚੰਗੀ ਆ ਕੱਟੇ ਦੀ ਤੇ ਤਿੰਨ ਹੈਗੀਆਂ ਕੱਟੀਆਂ ਬਹੁਤ ਸੋਹਣੀਆਂ, ਚੰਗੇ ਵਜਨ ਵਜੂਦ ਵਾਲੀਆਂ। ਤੇ ਬਾਕੀ ਬਾਈ ਨਾਲ ਗੱਲਬਾਤ ਤੁਹਾਡੀ ਕਰਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ Facebook page ਤੇ ਜਿਹੜੇ ਵੀਰ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਬਾਕੀ ਆਪਾਂ ਸ਼ੁਰੂ ਕਰਦੇ ਹਾਂ ਕੱਟੀਆਂ ਤੋਂ ਤੇ ਲੈਂਦੇ ਹਾਂ ਡਿਟੇਲ, ਕਰਾਉਂਦੇ ਹਾਂ ਬਾਈ ਦੇ ਨਾਲ ਗੱਲਬਾਤ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੈ ਜੀ?
ਹਾਂਜੀ ਬਾਈ, ਵਧੀਆ।
ਬਾਈ, ਆਪਣਾ ਐਡਰੈਸ ਕਨਫਰਮ ਕਰ ਦੇ।
ਬਾਈ, ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਹੈ, ਤੇ ਮੋਬਾਈਲ ਨੰਬਰ ਬਾਈ?
ਅਠਾਨਵੇਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ ਬਾਈ।
ਅਠਾਨਵੇਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ, ਠੀਕ ਹੈ।
ਇਕੱਤੀ ਅੱਠ ਸਤਾਨਵੇਂ। ਹਾਂਜੀ।
ਤੇ ਬਾਈ, ਤੇਰੇ ਕੋਲ ਦੂਜੀ ਵੀਡੀਓ ਬਣਾਉਣ ਪਹੁੰਚੇ ਅੱਜ, ਹੈ ਨਾ? ਤੇ ਪਹਿਲੀ ਵੀਡੀਓ ਦਾ ਕਿਵੇਂ ਰਿਹਾ ਰਿਸਪੌਂਸ?
ਹਾਂਜੀ ਬਾਈ। ਬਹੁਤ ਵਧੀਆ ਬਾਈ, ਬਹੁਤ ਫੋਨ ਆਇਆ।
ਫੋਨ ਫਾਨ ਆਏ?
ਵਾਧੂ ਬਾਈ, ਵਾਧੂ।
ਠੀਕ ਹੈ, ਮਾਲ ਹੋ ਗਿਆ ਸੇਲ ਆਪਣਾ, ਹੈ ਨਾ?
ਹਾਂ ਬਾਈ, ਹੋ ਗਿਆ ਬਾਈ।
ਠੀਕ ਹੈ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਨਗ ਦਿਖਾਉਣੇ ਆ, ਤਿੰਨ ਆਪਣੇ ਕੋਲੇ ਕੱਟੀਆਂ ਤੇ ਇੱਕ ਹੈਗਾ ਕੱਟਾ, ਹੈ ਨਾ?
ਹਾਂਜੀ ਜੀ। ਹਾਂਜੀ, ਇੱਕ ਕੱਟਾ।
ਤੇ ਆਪਾਂ ਫਿਰ ਤੇਰੇ ਨਾਲ ਖੜੀ ਹੈ ਕੱਟੀ, ਬਹੁਤ ਸ਼ੌਕੀਨ ਦੀਂਦੀ ਹੈ, ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਸੋਹਣੀ ਹੈ।
ਹਾਂਜੀ ਬਾਈ।
ਇਹਦੀ ਕੀ ਡਿਟੇਲ ਆ, ਕਿੰਨੇ ਮੈਂ ਕਿੰਨੇ ਉਮਰ ਆ ਤੇ ਮੰਨ ਕੇ ਚੱਲ ਵੀ ਤੇਰਾਂ ਚੌਦਾਂ ਮਹੀਨਿਆਂ ਦੀ ਹੈ, ਖੀਰੀ ਕੱਟੀ ਆ।
ਹਾਂਜੀ। ਇਹਦੀ ਉਮਰ ਬਾਈ ਤੇਰਾਂ ਚੌਦਾਂ ਕੁ ਮਹੀਨਿਆਂ ਦੀ ਹੈ। ਹਾਂਜੀ ਹਾਂ। ਹਾਂ, ਖੀਰੀ ਬਾਈ ਜਮਾਂ।
ਠੀਕ ਹੈ, ਕੋਈ ਮਦਰ ਰਿਕਾਰਡ, ਕੋਈ ਮਾਂ ਦਾ ਦੁੱਧ ਦਾ?
ਬਾਈ, ਇਹਦਾ ਦੁੱਧ ਬਸ ਆਪਾਂ ਨੂੰ ਯਾਰ ਉਹੀ ਅਗਲਾ ਹਰੇਕ ਹੀ ਗਿਆ ਤੋਂ ਚੌਦਾਂ ਪੰਦਰਾਂ, ਉਹ ਕੱਟੀ ਦਾ ਅਗਲਾ ਆਪ ਹੀ ਪਰਖ ਲੇ, ਕੱਟੀ ਪੂਰੀ ਸੋਹਣੀ ਹੈ ਬਾਈ।
ਹਾਂ ਹਾਂ, ਠੀਕ ਹੈ, ਊਂ ਜਾਣੀ ਕਿ ਚੰਗੀ ਮਹਿੰਦੀ ਆ।
ਹਾਂ, ਚੰਗੀ ਮੈਂ ਦੀ ਹੈ ਬਾਈ ਯਾਰ।
ਠੀਕ ਹੈ, ਲੈ ਖੋਲ ਲਾ ਫਿਰ, ਆਪਾਂ ਤੋਰਾ ਕਰਾ ਦਈਏ ਚੈੱਕ।
ਹਾਂ ਹਾਂ।
ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਚੰਗੀ ਮਹਿੰਦੀ ਕੱਟੀ ਤੇ ਬਾਕੀ ਐਵੇਂ ਬਾਈ ਕਹਿੰਦਾ ਵੀ ਝੂਠ ਮਾਰਨ ਨੂੰ ਕੁਛ ਮਰੀ ਜਾ।
ਝੋਲੀ ਝੋਲੀ ਪੂਰੀ ਵਧੀਆ। ਹਾਂ।
ਬਾਈ ਦਾ ਸੁਭਾਅ ਥੋੜਾ ਜਿਹਾ ਸੈੱਟ ਆ, ਬਾਈ ਵੱਧ ਘੱਟ ਗੱਲ ਕੋਈ ਨਜਾਇਜ਼ ਵਾਧੂ ਗੱਪ ਛੜਾਪ ਨਹੀਂ ਮਾਰਦਾ।
ਆਪ ਹੀ
ਤੇ ਬਾਈ ਕਹਿੰਦਾ ਵੀ ਆਪਾਂ ਨੂੰ ਰਿਕਾਰਡ ਦਾ ਨਹੀਂ ਕੋਈ ਜ਼ਿਆਦਾ ਪਤਾ, ਵੈਸੇ ਕੱਟੀ ਚੰਗੀ ਆ।
ਝੋਲੀ ਵਿਖਾ ਦੇ ਬਾਈ, ਝੋਲੀ ਵਿਖਾ ਦੇ ਪੂਰੀ ਵਧੀਆ।
ਕੱਟੀ ਦੀ ਪਿੱਠ ਬਣਾਵਟ, ਜਿਹੜੀ ਪਿੱਠ ਪੁੜਿਆਂ ਦੀ ਬਣਾਵਟ ਆ, ਬਹੁਤ ਚੰਗੀ ਹੈ। ਝੋਲੀ ਕਰੋ ਥੱਲੋਂ ਚੈੱਕ, ਚਾਰ ਹੀ ਥਣ ਆ, ਫੋਟ ਸੰਗ ਭੋਰਾ ਨਹੀਂ, ਪਿੱਠ ਪੁੜਿਆਂ ਦੀ ਬਣਾਵਟ ਬਹੁਤ ਸੋਹਣੀ ਹੈ, ਚੰਗੇ ਵਜਨ ਵਜੂਦ ਵਾਲੀ ਹੈ, ਕੋਈ ਲਿੱਸੀ ਲਾਮੀ ਨਹੀਂ। ਦੇਖੋ ਜੀ ਮਿੱਤਰ, ਤੋਰਾ ਤਾਰਾ ਕਰੋ ਚੈੱਕ, ਘੋੜੀ ਵਰਗੀ ਹੈ। ਸਿੰਗਾਂ ਸੁੰਗਾਂ ਦੀ ਬਣਤਰ ਹੈ ਜਿਹੜੀ ਬਹੁਤ ਸੋਹਣਾ, ਰਿੰਗ ਵਾਲਾ ਸਿੰਗ ਕਰੂਗੀ ਬਾਈ। ਉਹਦੇ ਨੂੰ ਕਰੀ ਫੇਸ ਮਾੜਾ।
ਵਿਖਾ ਲੈ ਬਾਈ, ਵਿਖਾ ਦੇ ਬਾਈ, ਐ ਬੂਥੀ ਲੈ ਦੇਖ ਬਾਈ।
ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ, ਸਿੰਗ ਬਹੁਤ ਸੋਹਣਾ, ਨਿੱਕਾ ਸਿੰਗ ਕਰੂਗੀ, ਰਿੰਗ ਸਿੰਗ ਬਣੂਗਾ, ਬਹੁਤ ਸੋਹਣੀ ਬੂਥੀ ਬਾਥੀ ਦੇਖੋ। ਜਿਹੜੀ ਵੇਲ ਬੂਲ ਆ ਕੱਟੀ ਦੀ, ਉਹ ਬਹੁਤ ਵੱਡੀ ਵਧੀਆ, ਲੰਮੀ ਲੰਜੀ ਹੈ, ਵੇਲ ਬੂਲ ਪੂਰੀ ਹੈ, ਠੰਡੀ ਸੀਲ ਆ, ਸਹੀ ਗੱਲ ਆ।
ਬਾਕੀ ਠੰਡੀ ਸੀਲ ਆ ਬਾਈ ਪੂਰੀ।
ਤੇ ਬਾਈ ਫਿਰ ਇਹਦੀ ਡਿਮਾਂਡ ਫੋਨ ਤੇ ਕਰਾਂਗੇ, ਠੀਕ ਹੈ, ਹੋਊ ਜਾਇਜ਼ ਜੀ।
ਬਾਈ, ਫੋਨ ਤੇ ਕਰਾਂਗੇ ਆਪਾਂ। ਹਾਂ ਹਾਂ ਹਾਂ। ਹਾਂ, ਜੈ ਜੀ ਬਾਈ।
ਤੇ ਦੂਜੇ ਨੰਬਰ ਤੇ ਕੱਟੀ, ਇਹਦੀ ਦੱਸ ਕਿੰਨੀ ਉਮਰ ਆ?
ਬਾਈ, ਇਹਦੀ ਹੈਗੀ ਆ ਅਠਾਰਾਂ ਮਹੀਨੇ ਦੀ, ਡੇਢ ਕੁ ਸਾਲ ਦੀ ਹੈ।
ਅਠਾਰਾਂ, ਜਾਣੀ ਕਿ ਡੇਢ ਕੁ ਸਾਲ ਦੇ ਆਸੇ-ਪਾਸੇ ਆ।
ਹਾਂ,
ਠੀਕ ਹੈ। ਤੇ ਕੋਈ ਚੰਗੀ ਮੈਂ ਮਦਰ ਰਿਕਾਰਡ ਕੋਈ ਇਹਦਾ?
ਮਦਰ ਰਿਕਾਰਡ ਤਾਂ ਬਈ ਇਹਦਾ ਵੀ ਬਸ ਉਹੀ ਆ, ਬਾਰਾਂ ਤੇਰਾਂ ਕੁ ਲੀਟਰ ਦਾ ਸੀਗਾ।
ਠੀਕ ਹੈ, ਠੀਕ ਹੈ। ਲੈ ਖੋਲ ਲੈ ਫਿਰ ਕਰਾਂ ਦੀ। ਤੇ ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਡੇਢ ਕੁ ਸਾਲ ਦੇ ਆਸੇ-ਪਾਸੇ ਦੀ ਉਮਰ ਆ। ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਸਿੰਗ ਆ ਰਿੰਗ ਵਾਲਾ, ਤੇ ਹਾਂ ਪਤਲੇ ਪਿੰਡੇ ਦੀ ਆ, ਕੋਈ ਐ ਨਹੀਂ ਕੋਈ ਚੰਮ ਜਾਂ ਨਹੀਂ ਚੜਿਆ ਵਾ।
ਬਾਕੀ ਪਤਲੇ ਪਿੰਡੇ ਦੀ ਆ ਬਈ ਪੂਰੀ।
ਤੇ ਜਿਹੜੇ ਥੱਲੇ ਝੋਲੀ ਆ ਤੇ ਐ ਲਈ ਫਿਰਦੀ ਆ ਵੱਛੀਆਂ ਵਾਂਗੂ ਜਿਵੇਂ ਗੱਭਣ ਵਾਲੀ ਹੈ ਨਾ ਬਾਈ।
ਹਾਂ ਹਾਂ,
ਪਤਲਾ ਮਾਸ ਆ ਪਿੰਡੇ ਦਾ, ਬਿਲਕੁਲ ਬਰੀਕੀਆਂ 'ਚ ਬਹੁਤ ਆ ਕੱਟੀ। ਲੈ ਚੱਲ ਬੰਨ ਲਾ ਉੱਥੇ। ਐ ਦੜੰਗੇ ਲਾਉ ਦੜੰਗੇ ਲਾਉਂਦੀਆਂ ਤੁਰੀਆਂ ਫਿਰਦੀਆਂ ਪੂਰੀਆਂ, ਰੈਸਟ ਪੋਸਟ ਆ, ਕੋਈ ਉਹੋ ਜੀ ਗੱਲ ਨਹੀਂ।
ਲੈ ਦਿਖਾ ਦੇ, ਕੋਈ ਨੀ ਕੋਈ ਨੀ। ਲੈ ਝੋਲੀ ਝੋਲੀ ਦਿਖਾ ਦੇ।
ਚਾਰ ਹੀ ਥਣ ਆ।
ਠੰਡੀ ਸੀਲ ਹੈ ਤਾਂ।
ਪੂਛ ਫੜੀ ਬਈ ਮਾੜੀ ਜੀ, ਥਣ ਕਰਾ ਦਗੇ। ਚਾਰ ਹੀ ਥਣ ਆ, ਫੋੜ ਸ਼ੰਕ ਭੋਰਾ ਨਹੀਂ, ਤੇ ਪੂਰੀ ਬਿੱਥੀ ਤੇ ਤੇ ਜਿਹੜੀ ਲੇਵੇ ਦੇ ਮੰਨ ਕੇ ਚੱਲੋ ਵੀ ਵਾਲ ਆ, ਬਿਲਕੁਲ ਪਤਲੇ ਮਾਸ ਆ, ਹੈ ਨਾ ਬਈ। ਲੈ ਚੱਲ ਉੱਥੇ ਬਈ। ਲਓ ਵੀ ਕਰੋ ਚੈੱਕ, ਦੜੰਗੇ ਲਾਉਂਦੀ ਤੁਰੀ ਫਿਰਦੀ ਆ, ਪੂਰੀਆਂ ਐਨ ਓਕੇ ਦੀ ਰਿਪੋਰਟ ਆ। ਤੋਰਾ ਤਾਰਾ ਘੋੜੀ ਵਰਗਾ, ਬਹੁਤ ਸੋਹਣੀ। ਜਿਹੜੀ ਪਹਿਲੇ ਨੰਬਰ ਤੇ ਕੱਟੀ ਦਿਖਾਈ ਆਪਾਂ, ਉਹ ਵੀ ਪੂਰੀ ਸ਼ਕੀਨ ਆ, ਤੇ ਦੋ ਨੰਬਰ ਤੇ ਕੱਟੀ ਦਿਖਾਈ ਆ, ਇਹ ਵੀ ਬਹੁਤ ਸ਼ਕੀਨ ਆ, ਪਤਲੇ ਪਿੰਡੇ ਦੀ ਆ। ਤੇ ਬਾਈ ਕਹਿੰਦਾ ਡਿਮਾਂਡ ਕਰਾਂਗੇ ਆਪਾਂ ਫੋਨ ਤੇ, ਹੋਊਗੀ ਜਾਇਜ਼ ਜੀ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਤਿੰਨ ਨੰਬਰ ਦੀ ਦੱਸ ਬਾਈ ਕੀ ਡਿਟੇਲ ਆ?
ਇਹ ਬਾਈ ਤੇਰਾਂ ਕੁ ਮਹੀਨੇ ਦੀ ਹੈ ਇਹ ਵੀ।
ਤੇਰਾਂ ਮਹੀਨਿਆਂ ਦੀ ਕੱਟੀ, ਬਾਹਰ ਕੱਢ ਲਿਆ ਜੀ।
ਹਾਂ,
ਬਣਤਰ ਸਰੀਰ ਦੀ ਬਹੁਤ ਚੰਗੀ ਆ। ਦਿਖਾਈਏ ਆਪਾਂ, ਦੋ ਨੰਬਰ ਤੇ ਕੱਟੀ ਦਿਖਾਈ ਆ, ਬਹੁਤ ਸੋਹਣੀਆਂ ਬਰੀਕੀਆਂ ਚ ਆ। ਲਓ ਵੀ ਮਿੱਤਰੋ, ਤਿੰਨ ਨੰਬਰ ਤੇ ਜਿਹੜੀ ਕੱਟੀ ਦਿਖਾਈ ਆ, ਬੱਚਾ ਹੀ ਆ ਹਜੇ। ਕਿੰਨੀ ਉਮਰ ਦੱਸੀ ਆ?
ਮੈਂ ਬਾਰਾਂ ਤੇਰਾਂ ਵੀ ਸਾਲ ਦੀ ਮੰਨ ਲੈ, ਕੋਈ ਮਹੀਨਾ ਉੱਤੇ ਮੰਨ ਲੂਗਾ।
ਸਾਲ ਦੀ ਮੰਨ ਕੇ, ਸਹੀ ਗੱਲ ਆ, ਕੋਈ ਸਾਲ ਦੀ ਮੰਨ ਲਏ ਕੋਈ ਭਰਾ, ਕੋਈ ਮਹੀਨਾ ਖੰਡ ਦਸ ਦਿਨ ਇੱਧਰ ਉੱਧਰ ਹੋ ਜਾਂਦੇ ਆ। ਲਓ ਵੀ ਮਿੱਤਰੋ, ਪਹਿਲਾਂ ਇਹਦੀ ਬਣਤਰ ਚੈੱਕ ਕਰੋ, ਸਰੀਰ ਦੀ ਲੰਬਾਈ ਕਰੋ ਚੈੱਕ, ਐ ਪੂਰੀ ਲੰਮੀ ਲੰਜੀ ਆ।
ਠੰਡੀ ਸੀਲ ਬਹੁਤ ਆ ਬਾਈ ਦਾ, ਠੰਡੀ ਸੀਲ ਬਹੁਤ।
ਤੇ ਲਿਆ ਬਾਈ ਉਰੇ ਨੂੰ ਲਿਆ, ਇੱਧਰ ਖਿੱਚ ਕੇ ਲੈ ਆਂਦੀਆਂ, ਜ਼ੋਰ ਮਾਰਦੀਆਂ ਪੂਰਾ। ਤਿੰਨ ਨੰਬਰ ਤੇ ਜਿਹੜੀ ਕੱਟੀ ਆ, ਗਿਆਰਾਂ ਬਾਰਾਂ ਮਹੀਨੇ ਦੀ ਬਾਈ ਉਮਰ ਦਾ, ਸਾਲ ਦੇ ਆਸੇ-ਪਾਸੇ।
ਬਾਕੀ ਕੋਈ ਲਿੱਸੀ ਲਾ ਵੀ ਨਹੀਂ ਬਾਈ ਯਾਰ।
ਉੱਥੇ ਲੈ ਚੱਲ ਬਾਈ।
ਹਾਂ, ਕੋਈ ਲਿੱਸੀ ਲੁੱਸੀ ਨਹੀਂ ਕਿਸੇ ਪਾਸੋਂ।
ਹਾਂ, ਕੋਈ ਲਿੱਸੀ ਲਾਵਣੀ ਨਹੀਂ, ਵਜਨ ਵਜੂਦ ਬਹੁਤ ਸੋਹਣਾ ਹੈ, ਚੰਗੀਆਂ ਪਲੀਆਂ ਵਾਂਗਾਂ, ਐ ਨਹੀਂ ਕੋਈ ਬੇਗੌਰੀ ਨਹੀਂ, ਸਮਾਈ ਸਮੂਈ ਚੰਗੀ ਹੋਈ ਵੀ ਆ।
ਚਾਰ ਹੀ ਥਾਣਾ,
ਤੇ ਚਾਰ ਹੀ ਥਣ ਆ, ਥੱਲਿਓਂ ਪੂਰੀ ਝੋਲੀ ਝਾਲੀ, ਬਾਲ ਬੂਲ ਬਹੁਤ ਸੋਹਣੇ ਆ।
ਚਾਰ ਹੀ ਥਾਣਾ ਬਾਈ।
ਪਿੱਠ ਪੁੜਾਂ ਦੀ ਬਣਾਵਟ ਆ ਜਿਹੜੀ ਬਹੁਤ ਚੰਗੀ ਆ, ਖੁੱਲੇ ਹੱਡ ਪੈਰਾਂ ਦੀ ਕੱਟੀ ਬਣੂਗੀ। ਸਾਲ ਦੇ ਆਸੇ-ਪਾਸੇ ਬਾਈ ਕਹਿੰਦਾ ਉਮਰ ਆ। ਸਿੰਗਾਂ ਦੀ ਬਣਾਵਟ ਬਹੁਤ ਸੋਹਣੀ ਆ। ਸਿੰਗ ਹਜੇ ਮੋੜਨਾ ਸ਼ੁਰੂ ਹੀ ਕੀਤਾ, ਕਿਉਂਕਿ ਬੱਚਾ ਜਿਹੜੀਆਂ ਕੱਟੀਆਂ ਹੁੰਦੀਆਂ ਇਹ ਚਾਰ ਚਾਰ ਉਂਗਲ ਦੇ ਸਿੰਗ ਕੱਢ ਕੇ ਤੇ ਫੇਰ ਮੋੜਨ ਲੱਗਦੀਆਂ ਆਮ ਤੌਰ ਤੇ। ਤੇ ਤਿੰਨ ਕੱਟੀਆਂ ਦਿਖਾਈਆਂ ਬਾਈ ਕੋਲੇ, ਤੇ ਚੌਥੇ ਨੰਬਰ ਤੇ ਹੈਗਾ ਜੀ ਕੱਟਾ। ਇਹਦੀ ਕੀ ਡਿਟੇਲ ਆ ਬਾਈ ਕੱਟੇ ਦੀ?
ਇਹ ਬਾਈ ਹੈਗਾ ਪੰਦਰਾਂ ਸੋਲਾਂ ਮਹੀਨੇ ਦਾ।
ਪੰਦਰਾਂ ਸੋਲਾਂ ਮਹੀਨੇ ਦਾ।
ਹਾਂ, ਪੰਦਰਾਂ।
ਘਰ ਦਾ ਕਿ ਖਰੀਦਿਆ ਵਾ?
ਇਹ ਆਪਣਾ ਘਰ ਦਾ ਹੀ ਸੀ।
ਘਰ ਦਾ ਹੀ ਆ, ਠੀਕ ਹੈ। ਤੇ ਜਿਹੜੀ ਇਹਦੀ ਮਾਂ ਗਈ, ਉਹ ਕਿੰਨਾ ਕੁ ਦੁੱਧ ਵੱਧ ਪਾਇਆ ਨੇ?
ਉਹ ਆਪਾਂ ਵੇਚਤੀ ਬਾਈ, ਸੀਗਾ ਦੁੱਧ ਉਹਦਾ ਯਾਨੀ ਦੂਜੇ ਸੂਏ ਦਾ ਤੇਰਾਂ ਕੁ ਲੀਟਰ।
ਦੂਜੇ ਸੂਏ ਤੇਰਾਂ ਕਿਲੋ ਦੁੱਧ ਸੀਗਾ, ਠੀਕ ਹੈ। ਲੈ ਫਿਰ ਕੱਢ ਲਿਆ ਬਾਈ। ਉਮਰ ਉਮਰ ਕਿੰਨੀ ਦੱਸੀ ਹੈ ਜੀ?
ਇਹਦੀ ਪੰਦਰਾਂ ਕੁ ਮਹੀਨੇ ਬਾਈ।
ਪੰਦਰਾਂ ਮਹੀਨੇ ਉਮਰ ਹੈ। ਤੇ ਥੱਲਿਓਂ ਟੈਸਟੀਕਲ ਬਹੁਤ ਵਧੀਆ, ਲੰਮਾ ਲੰਜਾ, ਵੇਲ ਬੂਲ ਬਹੁਤ ਸੋਹਣੀ ਹੈ।
ਹਾਂ, ਬਾਕੀ ਠੰਡਾ ਸੀਲ ਬਹੁਤ ਆ ਬਾਈ ਯਾਰ। ਲੈ ਠੰਡਾ ਸੀਲ ਵਾਲਾ ਬਾਈ।
ਹਾਂ, ਸੀਲ ਠੰਡਾ, ਬਾਈ ਕਹਿੰਦਾ ਕੋਈ ਐ ਬਾਹਲਾ ਚੌੜ ਚੱਪਾ ਨਹੀਂ ਕਰਦਾ। ਲੈ ਬਾਈ ਇੱਧਰ ਨੂੰ ਵਜਨ ਵਜੂਦ ਆ ਜਿਹੜਾ ਕੱਟੇ ਦਾ ਬਹੁਤ ਸੋਹਣਾ, ਤੇ ਸਿੰਗਾਂ ਦੀ ਬਣਾਵਟ ਸਿੰਗਾਂ ਦੀ ਬਣਾਵਟ ਤਾਂ ਐਂ ਕੱਟੀਆਂ ਨਾਲੋਂ ਵੀ ਚੰਗੀ ਹੈ, ਨਾ ਬਾਈ?
ਬਾਕੀ ਮੂੰਹ ਮੂੰਹ ਦਿਖਾ ਬਾਈ, ਲੈ ਨਿੱਕਾ ਜਿਹਾ ਮੂੰਹ। ਮੂੰਹ ਦਿਖਾ ਲੈ, ਨਿੱਕਾ ਜਿਹਾ ਮੂੰਹ ਜਮਾ।
ਹਾਂ, ਰਿੰਗ ਸਿੰਗ ਆ, ਨਿੱਕਾ ਫੇਸ ਕੁਆਲਿਟੀ ਦੇਖੋ ਜੀ, ਬਹੁਤ ਸੋਹਣਾ ਲੰਮਾ ਲੰਜਾ ਕੱਟਾ, ਸਿੰਗਾਂ ਦੀ ਬਣਾਵਟ ਬਹੁਤ ਵਧੀਆ, ਐਨ ਜਮ ਬਿਲਕੁਲ ਕੁੰਡਾ ਸਿੰਗ ਕਰੂਗਾ, ਹੈਨਾ?
ਹਾਂ ਹਾਂ ਬਾਈ, ਆਹ ਨਾਲ ਆਹ ਨਾਲ ਹੀ ਮੋੜੀ ਜਾਂਦਾ।
ਤੇ ਬਰੀਕੀਆਂ 'ਚ ਬਹੁਤ ਆ, ਪਤਲੇ ਪਿੰਡੇ ਦਾ, ਐ ਭਾਵੇਂ ਚੁੰਡੀ ਭਰ ਲਓ, ਐ ਪਿੰਡੇ ਤੇ ਬਿਲਕੁਲ ਪਤਲਾ ਮਾਸਾ, ਤੇ ਸਰੀਰ ਦਾ ਬਣਤਰ ਜਿਹੜੀ ਖੁੱਲੇ ਹੱਡ ਪੈਰਾਂ ਦਾ ਕੱਟਾ ਬਣੂਗਾ। ਪੰਦਰਾਂ ਮਹੀਨੇ ਬਾਈ ਨੇ ਉਮਰ ਦੱਸੀ ਹੈ, ਤੇ ਵੇਲ ਵੂਲ ਬਹੁਤ ਚੰਗੀ ਆ। ਤੇ ਉਹ ਸੀਲ ਸ਼ਰੀਫ ਆ ਬਾਈ, ਮਾਰਦਾ ਮੁਰਦਾ ਤਾਂ ਨਹੀਂ?
ਹਾਂ ਹਾਂ ਬਾਈ, ਜਮਾ ਹੀ ਨਹੀਂ ਲਾ ਆ ਤੇਰੇ ਸਾਹਮਣੇ ਆ।
ਠੀਕ ਆ। ਲਓ ਫੇਸ ਕੁਆਲਿਟੀ ਦੇਖੋ ਜੀ, ਇੱਧਰ ਨੂੰ ਕੋ ਕਰੀ ਬਾਈ ਮਾੜਾ ਜਿਹਾ ਮੂੰਹ, ਐ ਮੈਂ ਕਿਹਾ ਭਾਵੇਂ ਕਬਲੀ ਚ ਪਾਣੀ ਪਿਆਲਾ ਬਾਈ, ਐ ਬਿਲਕੁਲ ਨਿੱਕਾ ਛੋਟਾ ਫੇਸ ਹੈ, ਤੇ ਸਰੀਰ ਦੀ ਬਣਤਰ ਹੈ ਜਿਹੜੀ, ਕੱਟਾ ਸਮਾਂ ਵੀ ਚੰਗਾ ਤੇ ਗਾਂਹ ਸੰਭਾਈ ਹੋ ਗਈ ਕੱਟੇ ਦੀ, ਤੇ ਐਨ ਪੂਰਾ ਵਧੀਆ ਸਾਹਣ ਬਣੂਗਾ ਜੇ ਕਿਸੇ ਭਰਾ ਨੇ ਕੋਈ ਰੇੜੇ ਜੋੜਨ ਨੂੰ ਤੇ ਜਾਂ ਕੁਛ ਹੋਰ।
ਲੈ ਲੈ, ਕਿਵੇਂ ਮਾਰਦੀ
ਬਾਈ ਮੰਨ ਕੇ ਚੱਲ ਵੀ ਘਰੇ ਪਾਲਣ ਵਾਲੇ ਦੇਣਾ ਕਿ ਦੂਜਾ ਹੋਰ ਬਾਈ ਵੇਚਣ ਕੁਛ?
ਬਾਈ। ਆਪਾਂ ਤਾਂ ਚੱਲ ਦੇਣਾ ਹੀ ਹੈ, ਜਿਵੇਂ ਕਿਸੇ ਨੂੰ ਚੰਗਾ ਲੱਗੇ ਲੈ ਜੇ ਯਾਰ।
ਠੀਕ ਹੈ, ਚੰਗਾ ਲੱਗਦਾ ਲੈ ਜੇ, ਜੇ ਕੋਈ ਘਰੇ ਰੱਖਣ ਵਾਲਾ ਆਊਗਾ ਉਹਨੂੰ ਚਾਰ ਰੁਪਈਏ ਰਿਆਇਤ ਕਰਦੀ, ਹੈਨਾ?
ਹਾਂ ਹਾਂ ਹਾਂ, ਉਹ ਤੂੰ ਵਧੀਆ। ਹਾਂ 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 ਬਾਈ।
ਸਹੀ ਗੱਲ ਆ, ਜਾਨ ਵੱਜ ਜਾਂਦੀ ਹੈ ਜਾਨਵਰਾਂ ਦੀ।
ਹੂੰ ਹੂੰ।
ਤੇ ਮੰਨ ਕੇ ਚੱਲ ਬਾਈ ਕਹਿੰਦਾ ਮੈਂ ਤਾਂ ਵੇਚਣਾ ਹੀ ਹੈ, ਜੇ ਕੋਈ ਘਰੇ ਪਾਲਣ ਵਾਲਾ ਬੰਦਾ ਲੈ ਜੇ ਤਾਂ ਬਾਹਲੀ ਚੰਗੀ ਗੱਲ ਹੈ। ਚੌਥੇ ਨੰਬਰ ਤੇ ਆਪਾਂ ਕੱਟਾ ਦਿਖਾਇਆ, ਕੱਦ ਕਾਠ ਦਾ ਬਹੁਤ ਸੋਹਣਾ, ਤੇ ਤਿੰਨ ਹੈਗੀਆਂ ਅੱਜ ਦੀ ਵੀਡੀਓ ਤੇ ਬਾਈ ਕੋਲੇ ਕੱਟੀਆਂ। ਪਹਿਲੇ ਨੰਬਰ ਤੇ ਆਪਾਂ ਕੱਟੀ ਵਿਖਾਈ ਆ, ਬਹੁਤ ਸੋਹਣੀ ਹੈ, ਚੰਗੀ ਸ਼ਕੀਨ ਆ, ਸਿੰਗਾਂ ਸੁੰਗਾਂ ਦੀ ਬਣਤਰ ਪੂਰੀ ਓਕੇ ਦੀ ਰਿਪੋਰਟ ਆ। ਤੇ ਦੋ ਨੰਬਰ ਤੇ ਕੱਟੀ ਵਿਖਾਈ ਆ, ਬਹੁਤ ਸੋਹਣੀ ਹੈ, ਚੰਗਾ ਕੱਦ ਕਾਠ ਆ, ਹੱਕੀ ਬਾਈ ਪਰੇ ਨੂੰ। ਤੇ ਤਿੰਨ ਨੰਬਰ ਤੇ ਆਪਾਂ ਬੱਚਾ ਵਿਖਾਇਆ, ਸਾਲ ਦੇ ਪਾਸੇ ਆਸੇ ਪਾਸੇ ਬਾਈ ਕਹਿੰਦਾ ਉਮਰ ਹੈ। ਤੇ ਚੌਥੇ ਨੰਬਰ ਤੇ ਆਪਾਂ ਵਿਖਾਇਆ ਕੱਟਾ। ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗ ਆ ਬਾਈ ਕੋਲੇ। ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਤੇ ਜਿਹੜੇ ਭਰਾ ਵੀਡੀਓ ਨੂੰ ਵੇਖ ਰਹੇ ਆ, ਜਿਨ੍ਹਾਂ ਨੇ ਨਹੀਂ ਚੈਨਲ ਆਪਣਾ ਸਬਸਕ੍ਰਾਈਬ ਕੀਤਾ, ਉਹ ਪਲੀਜ਼ ਚੈਨਲ ਆਪਣਾ ਸਬਸਕ੍ਰਾਈਬ ਕਰ ਲਓ, ਤਾਂ ਕਿ ਨਵੀਂ ਜਿਹੜੀ ਆਪਾਂ ਵੀਡੀਓ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚਦਾ ਰਹੇ। ਅੱਜ ਦੀ ਵੀਡੀਓ 'ਚ ਚਾਰ ਨਗ ਸੀ। ਬਾਈ ਨੰਬਰ ਬੋਲੀ ਆਪਦਾ ਦੁਬਾਰਾ।
ਅਠਾਨਵੇਂ ਸੱਤ ਪੱਚੀ ਬਾਈ ਇਕੱਤੀ ਅੱਠ ਸਤਾਨਵੇਂ, ਇਕੱਤੀ ਅੱਠ ਸਤਾਨਵੇਂ।
ਅਠਾਨਵੇਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ। ਮੁੱਲ ਡਿਮਾਂਡ ਫੋਨ ਤੇ।
ਹਾਂ ਹਾਂ ਬਾਈ।
ਲਓ ਵੀ ਮਿੱਤਰੋ, ਬਾਈ ਕਹਿੰਦਾ ਡਿਮਾਂਡ ਕਰਾਂਗੇ ਆਪਾਂ ਫੋਨ ਤੇ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇਹੀ ਚਾਰ ਨਗਾਂ ਦੀ ਆਪਾਂ ਵੀਡੀਓ ਬਣਾਉਣ ਆਏ ਸੀ। ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।